ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਗੁਰਨਾਮੋ ਨੂੰ ਬਿਰਧ ਆਸ਼ਰਮ ਵਿੱਚ ਆਈ ਨੂੰ ਮਹੀਨੇ ਦੇ ਕਰੀਬ ਹੋ ਗਿਆ ਸੀ। ਹੁਣ ਕਿਤੇ ਜਾ ਕੇ ਉਹਦੇ ਮਨ ਨੂੰ ਮਾੜਾ ਮੋਟਾ ਧੀਰਜ ਜਿਹਾ ਬੱਝਾ ਸੀ। ਪਹਿਲੇ ਚਾਰ ਪੰਜ ਦਿਨ ਉਹ ਬਹੁਤ ਬੇਚੈਨ ਰਹੀ ਸੀ, ਕਿਉਂਕਿ ਅਜਨਬੀ ਥਾਂ ਤੇ ਰਹਿਣਾ ਕਿਹੜਾ ਕੋਈ ਸੌਖੀ ਗੱਲ ਹੈ, ਉਹ ਵੀ ਅਜਿਹੀ ਥਾਂ ਤੇ ਜਿੱਥੇ ਸਾਰੇ ਬਜ਼ੁਰਗ ਕਿਸੇ ਨਾ ਕਿਸੇ ਦੁੱਖ ਕਰਕੇ ਸਤਾਏ ਇੱਥੇ ਛੱਡ ਦਿੱਤੇ ਗਏ ਸੀ। ਸਭ ਦੇ ਸ਼ਰਾਪੇ ਹੋਏ ਚਿਹਰੇ ਦੇਖ ਕੇ ਗੁਰਨਾਮੋ ਦਾ ਦਿਲ ਹੌਲਾ ਪੈ ਜਾਂਦਾ। ਉਹਨੂੰ ਵੀ ਅਚਵੀ ਜਿਹੀ ਲੱਗ ਜਾਂਦੀ ਕਿ ਪਤਾ ਨਹੀਂ ਕਦੋਂ ਰੱਬ ਇਸ ਨਰਕ ਵਰਗੀ ਜ਼ਿੰਦਗੀ ਤੋਂ ਛੁਟਕਾਰਾ ਕਰਵਾਏਗਾ। ਉਹ ਆਪਣੇ ਪੁੱਤ ਕੈਲੇ ਨੂੰ ਮਨ ਵਿੱਚ ਲੱਖ ਲੱਖ ਵਾਰ ਕੋਸਦੀ ਤੇ ਆਪ ਮੁਹਾਰੇ ਹੀ ਕਹਿੰਦੀ ਕਿ ਪੁੱਤ, ਤੇਰੀ ਪਾਲਣਾ ਵਿੱਚ ਮੈਥੋਂ ਕਿਹੜੀ ਊਣਤਾਈ ਰਹਿ ਗਈ, ਜਿਹੜਾ ਤੂੰ ਮੈਨੂੰ ਬਹੂ ਦੇ ਆਖੇ ਲੱਗ ਕੇ ਇੱਥੇ ਸ਼ਹਿਰ ਦਵਾਈ ਦਵਾਉਣ ਦੇ ਬਹਾਨੇ ਛੱਡ ਗਿਆ। ਪਰ ਫਿਰ ਮਨ ਨੂੰ ਧੀਰਜ ਦਿੰਦੀ ਹੋਈ ਆਖਦੀ ਕਿ ਭਲਾ ਉਹਦੇ ਕੀ ਵੱਸ ਹੈ ਵਿਚਾਰੇ ਦੇ, ਮੈਂ ਆਪ ਹੀ ਉਹਨੂੰ ਨਰਕ ਵਿੱਚ ਧੱਕਾ ਦਿੱਤਾ ਉਸ ਨੂੰ। ਉਹ ਤਾਂ ਵਿਚਾਰਾ ਕਿਸੇ ਸਧਾਰਨ ਘਰ ਦੀ ਲੜਕੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਤਾਂ ਕਿ ਸਾਡੀ ਚੰਗੀ ਤਰ੍ਹਾਂ ਦੇਖਭਾਲ ਹੋ ਸਕੇ, ਪਰ ਅਸੀਂ ਹੀ ਦੋਵੇਂ ਜੀਅ ਰਿੜਕਾ ਪਾ ਕੇ ਬੈਠ ਗਏ ਕਿ ਕਿਸੇ ਚੰਗੇ ਘਰ ਦੀ ਲੜਕੀ ਨਾਲ ਵਿਆਹ ਕਰਾਂਗੇ ਤੇਰਾ। ਬਸ ਜਿੱਦਣ ਦਾ ਵਿਆਹ ਕੀਤਾ ਕੈਲੇ ਦਾ, ਉਸ ਦਿਨ ਤੋਂ ਹੀ ਘਰ ਵਿੱਚ ਕਲੇਸ਼ ਪੈ ਗਿਆ। ਅਖੇ ਮੈਂ ਨਹੀਂ ਪਕਾਉਣੀਆਂ ਰੋਟੀਆਂ ਸਾਰੇ ਟੱਬਰ ਦੀਆਂ, ਆਪੇ ਲਾਹ ਲੈਣ ਜਿਹਨੇ ਖਾਣੀਆਂ ਨੇ। ਕੈਲੇ ਦਾ ਬਾਪੂ ਦਿਲ ਦਾ ਮਰੀਜ਼ ਹੋਣ ਕਰਕੇ ਤੇ ਨਿੱਤ ਦੇ ਕਲੇਸ਼ ਕਰਕੇ ਹਉਕਾ ਲੈ ਕੇ ਹੀ ਮਰ ਗਿਆ। ਮੈਂ ਵੀ ਉਹਦੀ ਮੌਤ ਪਿੱਛੋਂ ਨਿਆਸਰੀ ਜਿਹੀ ਹੋ ਗਈ। ਹੁਣ ਕੈਲੇ ਤੋਂ ਦੋ ਸਾਲ ਮਗਰੋਂ ਇੱਕ ਧੀ ਵੀ ਹੋ ਗਈ ਸੀ, ਜਿਹਦਾ ਬੜਾ ਪਿਆਰਾ ਨਾਂ ਸੀਪੇ ਸੀ। ਜਮਾਂ ਕੈਲੇ ਪੁੱਤ ਵਰਗੀ ਸੀ ਮੁਹਾਂਦਰੇ ਤੋਂ। ਹੁਣ ਮੈਨੂੰ ਲੱਗਣ ਲੱਗਾ ਸੀ ਕਿ ਚਲੋ ਹੁਣ ਦਿਨ ਸੀਪੇ ਕਰਕੇ ਬਦਲ ਜਾਣਗੇ। ਬੜਾ ਚੁੱਕਣ ਨੂੰ ਜੀਅ ਕਰਦਾ ਸੀ, ਪਰ ਨੂੰਹ ਦੇ ਡਰ ਕਰਕੇ ਚੁੱਕ ਨਾ ਸਕਦੀ। ਇੱਕ ਦੋ ਵਾਰੀ ਨੂੰਹ ਤੋਂ ਪੁੱਛਿਆ ਵੀ, ਪਰ ਉਸ ਚੰਦਰੀ ਨੇ ਕੋਈ ਹੁੰਗਾਰਾ ਨਾ ਦਿੱਤਾ। ਜਦੋਂ ਕੈਲਾ ਪੁੱਤ ਮੇਰੇ ਕੋਲ ਉਸ ਨੂੰ ਲੈ ਕੇ ਦਸ ਮਿੰਟ ਬੈਠ ਜਾਂਦਾ ਤਾਂ ਬਹੂ ਭਾਂਡੇ ਭੰਨਣੇ ਸ਼ੁਰੂ ਕਰ ਦਿਆ ਕਰੇ। ਫਿਰ ਮੈਂ ਆਪ ਹੀ ਅਖੀਰ ਨੂੰ ਦੋਹਾਂ ਦੇ ਕਲੇਸ਼ ਤੋਂ ਬਚਣ ਲਈ ਉਹਨੂੰ ਜਾਣ ਲਈ ਕਹਿ ਦਿਆ ਕਰਾਂ। ਮਨ ਦੇ ਵਿੱਚ ਇਹੀ ਝੋਰਾ ਰਹਿੰਦਾ, ਜੇ ਉਦੋਂ ਕੈਲੇ ਦੇ ਆਖੇ ਲੱਗ ਜਾਂਦੀ ਤਾਂ ਆਹ ਦਿਨ ਨਾ ਵੇਖਣੇ ਪੈਂਦੇ। ਹੁਣ ਮਨ ਵਿੱਚ ਪਛਤਾਵਾ ਸੀ ਕਿ ਇਹੋ ਜਿਹੇ ਪੈਸੇ ਨੂੰ ਕਿਸੇ ਨੇ ਚੱਟਣਾ ਹੈ।
ਜਦੋਂ ਛੋਟਾ ਜਿਹਾ ਸਾਰਾ ਪਰਿਵਾਰ ਖੀਰੂੰ-ਖੀਰੂੰ ਹੋ ਗਿਆ। ਕੈਲੇ ਦੇ ਬਾਪੂ ਦੀ ਉਦੋਂ ਇੱਛਾ ਸੀ ਕਿ ਇੱਕ ਔਲਾਦ ਹੋਰ ਲੈ ਲਈਏ, ਇਕੱਲੇ ਕਹਿਰੇ ਬੱਚੇ ਨਾਲ ਕੀ ਬਣਦਾ ਹੈ। ਪਰ ਆਹ ਜਿਹੜੀ ਚੰਦਰੀ ਰੀਤ ਜਿਹੀ ਬਣ ਗਈ ਕਿ ਹੁਣ ਪਹਿਲਾ ਪੁੱਤ ਹੋ ਗਿਆ, ਹੋਰ ਔਲਾਦ ਕੀ ਕਰਨੀ ਹੈ, ਐਵੇਂ ਜ਼ਮੀਨ ਦਾ ਬਟਵਾਰਾ ਹੋਊ ਤੇ ਨਾਲੇ ਨਿੱਤ ਦਾ ਕਲੇਸ਼ ਪਊ। ਜੇ ਦੋ ਹੁੰਦੇ ਤਾਂ ਇੱਕ ਤਾਂ ਸਾਂਭਦਾ ਮੈਨੂੰ, ਆਹ ਬਿਰਧ ਆਸ਼ਰਮ ਵਾਲੇ ਦਿਨ ਤਾਂ ਨਾ ਦੇਖਣੇ ਪੈਂਦੇ। ਪਰ ਫਿਰ ਖਿਆਲ ਆਉਂਦਾ ਕਿ ਉਸ ਡਾਢੇ ਦੀਆਂ ਲਿਖੀਆਂ ਬਾਰੇ ਕੋਈ ਨਹੀਂ ਜਾਣਦਾ ਕਿ ਉਸਨੇ ਕਿਹੜੇ ਦਿਨ ਵਿਖਾਉਣੇ ਨੇ। ਹੁਣ ਮਨ ਵਿੱਚ ਪਹਿਲੇ ਮਹੀਨੇ ਵਿੱਚ ਜਿਹੜੀ ਹਲਚਲ ਹੋਣੀ ਸੀ, ਉਹ ਹੋ ਗਈ। ਆਪਣੇ ਨਾਲ ਦੇ ਵੱਧ ਦੁਖੀਆਂ ਨੂੰ ਦੇਖ ਕੇ ਮਨ ਨੂੰ ਧਰਵਾਸ ਦੇ ਛੱਡੀਦਾ। ਨਾਲੇ ਹੁਣ ਸਾਰਿਆਂ ਨਾਲ ਬੁੱਕਲ ਜਿਹੀ ਖੁੱਲ੍ਹ ਗਈ ਸੀ। ਜਦੋਂ ਵੀ ਕੈਲੇ ਪੁੱਤ ਤੇ ਉਹਦੀ ਧੀ ਸੀਪੇ ਦੀ ਯਾਦ ਆਉਂਦੀ ਤਾਂ ਅੱਥਰੂਆਂ ਦਾ ਹੜ੍ਹ ਜਿਹਾ ਆ ਜਾਂਦਾ ਤੇ ਫਿਰ ਉਹਦੀ ਖੁਸ਼ੀ ਲਈ ਦਿਲ 'ਤੇ ਪੱਥਰ ਧਰ ਲੈਂਦੀ। ਸਾਰੇ ਨਾਲ ਦੇ ਇੱਕ ਦੂਜੇ ਨੂੰ ਧਰਵਾਸ ਦਿੰਦੇ ਤੇ ਮਨ ਹਲਕਾ ਕਰਾ ਦਿੰਦੇ। ਹਰ ਕੋਈ ਕਿਸੇ ਨਾ ਕਿਸੇ ਦੁੱਖ ਤੋਂ ਪੀੜਤ ਸੀ। ਕੋਈ ਕਹਿੰਦੀ ਕਿ ਮੇਰਾ ਇੱਕ ਪੁੱਤ ਨਸ਼ਾ ਕਰਦਾ ਹੈ ਤੇ ਉਸਦਾ ਵਿਆਹ ਨਹੀਂ ਹੋਇਆ, ਤੇ ਦੂਜੇ ਨੇ ਨੂੰਹ ਦੇ ਆਖੇ ਲੱਗ ਕੇ ਸਾਰਾ ਕੁਝ ਸਾਂਭ ਲਿਆ ਤੇ ਮੈਨੂੰ ਇੱਥੇ ਛੱਡ ਗਏ। ਕੋਈ ਕਹਿੰਦੀ ਕਿ ਮੇਰਾ ਪੁੱਤ ਨੌਕਰੀ ਕਰਦਾ ਹੋਣ ਕਰਕੇ ਪਿੰਡੋਂ ਸਾਰਾ ਕੁਝ ਵੇਚ ਕੇ ਸ਼ਹਿਰ ਰਹਿਣ ਲੱਗ ਪਿਆ ਤੇ ਮੇਰਾ ਉੱਥੇ ਜੀਅ ਨਾ ਲੱਗੇ, ਤੇ ਮੈਂ ਕਿਹਾ ਪੁੱਤ ਮੈਨੂੰ ਪਿੰਡ ਛੱਡ ਆ, ਤੇ ਉਹ ਪਿੰਡ ਛੱਡਣ ਦੇ ਬਹਾਨੇ ਇੱਥੇ ਛੱਡ ਗਿਆ। ਕੋਈ ਧੀਆਂ ਪੁੱਤਾਂ ਦੇ ਪਾੜੇ ਕਰਕੇ ਦੁਖੀ ਸੀ ਕਿ ਤੁਸੀਂ ਧੀਆਂ ਨੂੰ ਜ਼ਿਆਦਾ ਦਿੰਦੇ ਹੋ, ਅਸੀਂ ਨਹੀਂ ਸਾਂਭਣਾ ਤੁਹਾਨੂੰ। ਇੱਥੇ ਜਿੰਨੇ ਰਹਿਣ ਵਾਲੇ ਸਨ ਤੇ ਸਾਰਿਆਂ ਦੇ ਵੱਖ-ਵੱਖ ਦੁੱਖ ਸਨ, ਪਰ ਹੈ ਸਾਰੇ ਨੂੰਹਾਂ ਪੁੱਤਾਂ ਦੇ ਸਤਾਏ ਹੋਏ ਸਨ। ਗੁਰਨਾਮੋ ਦੀ ਸੀਤੋ ਨਾਲ ਕਾਫੀ ਮੱਤ ਮਿਲਦੀ ਸੀ ਤੇ ਦੋਹਾਂ ਦੀ ਸਮੱਸਿਆ ਵੀ ਇਨ-ਬਿਨ ਇੱਕੋ ਜਿਹੀ ਸੀ। ਇਸ ਕਰਕੇ ਦੋਵੇਂ ਇੱਕ ਦੂਜੀ ਨੂੰ ਭੈਣਾਂ ਆਖਦੀਆਂ ਸਨ। ਸੀਤੋ ਤੋਂ ਦੋ ਸਾਲ ਪਹਿਲਾਂ ਇੱਥੇ ਛੱਡੀ ਗਈ ਸੀ, ਕਿਉਂਕਿ ਉਹਦੀ ਮੱਤ ਵੀ ਆਪਣੀ ਨੂੰਹ ਨਾਲ ਘੱਟ ਮਿਲਦੀ ਸੀ ਤੇ ਉਸਦਾ ਪੁੱਤਰ ਆਪਣੀ ਤੀਵੀਂ ਮਗਰ ਜ਼ਿਆਦਾ ਲੱਗਦਾ ਸੀ। ਇਸ ਕਰਕੇ ਉਸਨੂੰ ਆਹ ਦਿਨ ਵੇਖਣੇ ਪਏ ਸਨ। ਗੁਰਨਾਮੋ ਅਕਸਰ ਸੀਤੋ ਨੂੰ ਪੁੱਛਦੀ ਕਿ ਇੱਥੇ ਕੋਈ ਘਰ ਦਾ ਮੈਂਬਰ ਮਿਲਣ ਵੀ ਆਉਂਦਾ ਹੈ ਕਿ ਨਹੀਂ? ਸੀਤੋ ਦੁਖੀ ਹਿਰਦੇ ਨਾਲ ਆਖਦੀ ਕਿ ਹਾਂ ਭੈਣੇ, ਤਿਉਹਾਰਾਂ ਵੇਲੇ ਤੇ ਆਹ ਮਦਰ ਡੇ ਵੇਲੇ ਫੋਟੋ ਕਰਵਾਉਣ ਲਈ ਆ ਜਾਂਦੇ ਹਨ ਤੇ ਮਾੜੇ-ਮੋਟੇ ਲੀੜੇ ਲੱਤੇ ਤੇ ਖਾਣ ਨੂੰ ਭੋਰਾ ਦੇ ਜਾਂਦੇ ਹਨ ਤੇ ਮਗਰੋਂ ਮੋਬਾਈਲਾਂ 'ਤੇ ਫੋਟੋ ਕਰਕੇ ਦੂਜਿਆਂ ਨੂੰ ਦਿਖਾਉਣ ਲਈ ਪਾਈ ਜਾਂਦੇ ਨੇ ਲੋਕਾਂ ਨੂੰ। ਗੁਰਨਾਮੋ ਆਖਦੀ ਕਿ ਭੈਣੇ, ਆਹ ਮਦਰ ਡੇ ਕਦੋਂ ਆਉਣਾ ਹੈ?
ਸੀਤੋ ਉਸਦੀ ਪੁੱਤ ਨੂੰ ਮਿਲਣ ਦੀ ਤਾਂਘ ਨੂੰ ਦੇਖ ਕੇ ਆਖਦੀ ਕਿ ਭੈਣੇ, ਪੱਕਾ ਤਾਂ ਮੈਨੂੰ ਪਤਾ ਨਹੀਂ, ਪਰ ਪਿਛਲੇ ਸਾਲ ਉਦੋਂ ਮਈ ਦਾ ਮਹੀਨਾ ਸੀ, ਜਦੋਂ ਮੇਰਾ ਰਾਣਾ ਪੁੱਤ ਤੇ ਪੋਤਰਾ ਪੋਤਰੀ ਆਏ ਸੀ। ਚੱਲ ਫਿਰ ਸੀਤੋ ਭੈਣੇ, ਹੁਣ ਦੱਸ ਕਿਹੜਾ ਮਹੀਨਾ ਚੱਲਦਾ ਹੈ? ਹੁਣ ਤੇਰਾ ਆਹ ਮਈ ਮਹੀਨਾ ਆਉਣ ਹੀ ਵਾਲਾ ਹੈ। ਇਹ ਸੁਣ ਕੇ ਜਿਵੇਂ ਗੁਰਨਾਮੋ ਵਿੱਚ ਜਾਨ ਜਿਹੀ ਪੈ ਗਈ। ਗੁਰਨਾਮੋ ਸੀਤੋ ਨੂੰ ਕਹਿਣ ਲੱਗੀ ਕਿ ਭੈਣੇ, ਉਂਝ ਤਾਂ ਭਾਵੇਂ ਆਪਾਂ ਨਿਕਰਮੀਆਂ ਹੀ ਹਾਂ, ਪਰ ਜੇ ਆਪਣੇ ਪੁੱਤ ਪੋਤਰੇ ਤੇ ਨੂੰਹਾਂ ਮਿਲ ਜਾਣ ਤਾਂ ਆਪਾਂ ਕਰਮਾਂ ਵਾਲੀਆਂ ਹੋਵਾਂਗੀਆਂ। ਸੀਤੋ ਕਹਿਣ ਲੱਗੀ ਕਿ ਭੈਣੇ, ਆਪਾਂ ਕਰਮਾਂ ਵਾਲੀਆਂ ਕਾਹਦੀਆਂ ਹੋਈਆਂ, ਜਿਹੜੀਆਂ ਬੁਢਾਪੇ ਵਿੱਚ ਆਰਾਮ ਨਾਲ ਘਰ ਵਿੱਚ ਚਾਰ ਦਿਨ ਨਾ ਗੁਜ਼ਾਰ ਸਕੀਆਂ। ਆਪਾਂ ਪੁੱਤਾਂ ਨੂੰ ਔਖੇ ਹੋ ਕੇ ਇਸ ਕਰਕੇ ਤਾਂ ਨਹੀਂ ਪਾਲਿਆ ਕਿ ਤੁਸੀਂ ਵੱਡੇ ਹੋ ਕੇ ਆਪਣੀਆਂ ਜਨਾਨੀਆਂ ਮਗਰ ਲੱਗ ਕੇ ਸਾਨੂੰ ਇੱਥੇ ਛੱਡ ਜਾਓਗੇ। ਨਾ ਭਲਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ 'ਤੇ ਕਿਹੜਾ ਬੁਢਾਪਾ ਆਉਣਾ ਨਹੀਂ। ਕੋਈ ਗੱਲ ਨਹੀਂ, ਮਾਲਕ ਦੇ ਘਰ ਦੇਰ ਹੈ, ਅੰਧੇਰ ਨਹੀਂ। ਸੀਤੋ ਭੈਣੇ, ਇਹ ਲੋਕ ਆਪਾਂ ਨੂੰ ਪੱਥਰ ਦੀਆਂ ਮੂਰਤੀਆਂ ਸਮਝਦੇ ਨੇ, ਜੋ ਦਿਖਾਵੇ ਲਈ ਇਹਨਾਂ ਤਿਉਹਾਰਾਂ 'ਤੇ, ਮਦਰ ਡੇ 'ਤੇ ਪੱਥਰ ਦੀਆਂ ਮੂਰਤੀਆਂ 'ਤੇ ਫੁੱਲ ਚੜ੍ਹਾ ਕੇ ਆਪਣੇ ਅੰਦਰ ਵਾਲੇ ਮਰੇ ਭਗਵਾਨ ਨੂੰ ਖੁਸ਼ ਕਰਨ ਦਾ ਯਤਨ ਕਰਦੇ ਹਨ। ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।